ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmitar Singh। ਅੱਜ ਦੇ ਸਮੇਂ ਦੇ ਵਿੱਚ ਆਪਣੇ ਹਰ ਘਰ 'ਚ ਮਰੀਜ਼ ਆ, ਸਾਰਿਆਂ ਨੂੰ ਪਤਾ ਹੀ ਆ ਇਸ ਗੱਲ ਦਾ। ਪਰ ਆਪਾਂ ਨੂੰ ਲੱਗਦਾ ਵੀ ਅਸੀਂ ਆਪਣੇ ਆਪ ਹੀ ਠੀਕ ਹੋ ਜਾਣਾ, ਡਾਕਟਰੀ ਦਵਾਈਆਂ ਨਾਲ ਠੀਕ ਹੋ ਜਾਵਾਂਗੇ। ਪਰ ਉਹ ਸਭ ਕੁਝ ਦੇ ਲਈ ਆਪਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੋ ਇਨਸਾਨ ਦੀ ਮੁੱਢਲੀ ਲੋੜ ਆ, ਸ਼ੁੱਧ ਹਵਾ। ਕਿਉਂਕਿ ਭੋਜਨ ਵੀ ਆਪਾਂ ਇੱਕ ਵਾਰੀ ਖਾਵਾਂਗੇ, ਦੋ ਵਾਰੀ ਖਾਵਾਂਗੇ, ਤਿੰਨ ਵਾਰੀ ਖਾਵਾਂਗੇ, ਪਰ ਸਾਹ ਤਾਂ ਆਪਾਂ ਨੂੰ ਮਤਲਬ ਹਰ ਸਮੇਂ ਲੈਣੇ ਪੈਣੇ ਆ। ਅਤੇ ਜਿੰਨੀ ਆਪਣੇ ਵਾਤਾਵਰਨ 'ਚ ਹਵਾ ਗੰਦੀ ਹੋ ਚੁੱਕੀ ਹੈ ਬਹੁਤ ਜ਼ਿਆਦਾ, ਤੁਸੀਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਹੀ ਜੇ ਮਤਲਬ ਇੱਕ ਪਾਸਿਓਂ ਸਾਫ਼ ਚਿੱਟੇ ਕੱਪੜੇ ਪਾ ਕੇ ਦੂਏ ਪਾਸੇ ਲੰਘ ਜਾਂਦੇ ਹੋ, ਤਾਂ ਅਗਲੇ ਸਿਰੇ ਪਹੁੰਚਦੇ ਪਹੁੰਚਦੇ ਤੁਹਾਡੇ ਕੱਪੜੇ ਮੈਲੇ ਹੋਣ ਲੱਗ ਜਾਂਦੇ ਨੇ। ਮਤਲਬ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਆਪਣੇ ਕੱਪੜੇ ਮੈਲੇ ਹੋ ਗਏ। ਇਹਦਾ ਮਤਲਬ ਆਪਣੇ ਵਾਤਾਵਰਨ ਦੇ ਵਿੱਚ ਵਾਤਾਵਰਨ ਧੁੰਦਲਾ ਹੋ ਰਿਹਾ, ਖਰਾਬ ਹੋ ਰਿਹਾ, ਗੈਸਾਂ ਰਲ ਰਹੀਆਂ ਨੇ, ਆਕਸੀਜਨ ਦੀ ਕਮੀ ਆ ਰਹੀ ਆ। ਪਰ ਜੇ ਆਪਾਂ ਕੁਦਰਤੀ ਖੇਤੀ ਸ਼ੁਰੂ ਕਰਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਆਪਾਂ ਨੇ ਕਦ ਆਪਣਾ ਵਾਤਾਵਰਨ ਸਾਫ਼ ਸੁਥਰਾ ਕਰ ਲਿਆ, ਕਦ ਆਪਾਂ ਨੇ ਆਪਣੀ ਸਿਹਤ ਮਜ਼ਬੂਤ ਕਰ ਲਈ। ਸੋ ਇਹ ਹੁਣ ਸਮੇਂ ਦੀ ਜ਼ਰੂਰਤ ਹੈ ਜੀ, ਆਪਾਂ ਨੂੰ ਰੁੱਖਾਂ ਨਾਲ ਜੁੜਨਾ ਪੈਣਾ, ਪੰਛੀਆਂ ਨਾਲ ਵੀ ਜੁੜਨਾ ਪੈਣਾ, ਕਿਉਂਕਿ ਕੁਦਰਤੀ ਖੇਤੀ ਵਿੱਚ ਪੰਛੀ ਉਹ ਜੀਵ ਨੇ ਜਿਹੜੇ ਆਪਣਾ ਕੀਟ ਕੰਟਰੋਲ ਕਰਦੇ ਨੇ ਜੀ। ਅਤੇ ਜਿੰਨੇ ਖੇਤ ਵਿੱਚ ਪੰਛੀ ਵਧਣਗੇ, ਉਨੇ ਹੀ ਕੀਟਾਂ ਦੀ ਸਮੱਸਿਆ ਖਤਮ ਹੋ ਜਾਊਗੀ। ਸੋ ਆਪਾਂ ਨੂੰ ਇਹ ਖੇਤੀ ਨਾਲ ਜ਼ਰੂਰ ਜੁੜਨਾ ਚਾਹੀਦਾ, ਇਹ ਤਾਂ ਲਾਭ ਲੈਣਾ ਚਾਹੀਦਾ। ਅਤੇ ਖਾਸ ਗੱਲ ਆ ਵੀ ਲੋਕਾਂ ਨੂੰ ਲੱਗਦਾ ਜੀ ਇੱਥੇ ਨਦੀਨ ਹੋ ਜਾਣਗੇ, ਐਂ ਹੋ ਜਾਊਗਾ ਉਹ, ਕਿਉਂਕਿ ਆਪਾਂ ਕੈਮੀਕਲ ਖੇਤੀ ਦੇ ਮਾਡਲ ਨਾਲ ਜੁੜੇ ਹੋਏ ਹਾਂ ਅਤੇ ਉੱਥੇ ਫਿਰ ਪਾਣੀ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ। ਹੁਣ ਉਰੇ ਆਪਣੇ ਆਹ ਚਾਰ ਫਸਲਾਂ ਇਕੱਠੀਆਂ ਸਨ ਅਤੇ ਚਾਰਾਂ ਦੇ ਵਿੱਚੋਂ ਤਕਰੀਬਨ ਖਰਚਾ ਕੋਈ ਨਹੀਂ ਕੀਤਾ, ਨਾ ਮਸ਼ੀਨਰੀ ਵਰਤੀ, ਪਰ ਫੇਰ ਨੇ ਵੀ ਆਪਣਾ ਉਹਨਾਂ ਰਿਜ਼ਲਟ ਦੇ ਜਾਣਾ ਅਤੇ ਸਭ ਤੋਂ ਘੱਟ ਪਾਣੀ ਦੀ ਵਰਤੋਂ ਕੀਤੀ ਗਈ ਹੈ। ਹੁਣ ਤੁਸੀਂ ਇਹ ਦੇਖੋ ਵੀ ਆਹ ਆਲੂਆਂ ਦੀ ਫਸਲ ਤਿਆਰ ਹੋ ਚੁੱਕੀ ਆ, ਵਿੱਚ ਤੇ ਥੋੜ੍ਹੀ ਜਗ੍ਹਾ ਮਲਚਿੰਗ ਕੀਤੀ ਸੀ। ਆਹ ਹੁਣ ਕਣਕ ਹੈ, ਇਹ ਵੀ ਗੋਲਡ ਡਿਜ਼ਾਈਨ 'ਚ ਸੀਗੀ। ਅਤੇ ਹੁਣ ਇਹਦਾ ਰੰਗ ਦੇਖੋ ਵੀ ਇਹਦੇ ਕੋਈ ਚੀਜ਼ ਨਹੀਂ ਵਰਤੀ, ਕੋਈ ਛਿੜਕਾਅ ਨਹੀਂ ਕੀਤਾ, ਫਿਰ ਵੀ ਰੰਗ ਰੂਪ ਇਹਦਾ ਵਧੀਆ। ਕੁਦਰਤੀ ਖੇਤੀ ਵਿੱਚ ਇਹ ਵਹਿਮ ਹੈ ਵੀ ਉੱਥੇ ਕੁਛ ਹੁੰਦਾ ਨਹੀਂ। ਅਤੇ ਹੁਣ ਤੁਸੀਂ ਉਹ ਦੇਖ ਲਓ, ਆਹ ਨਦੀਨ ਕਿੰਨੇ ਕੁ ਨੇ। ਨਦੀਨ ਤਾਂ ਆਪੇ ਘੱਟ ਹੋ ਜਾਂਦੇ ਨੇ ਜਦ ਆਪਣੇ ਪੰਛੀ ਆ ਗਏ, ਕਿਉਂਕਿ ਪੰਛੀਆਂ ਦਾ ਕੰਮ ਨਦੀਨਾਂ ਦੇ ਬੀਜ ਚੁਗਣਾ ਵੀ ਹੁੰਦਾ ਧਰਤੀ 'ਚੋਂ। ਹਰ ਸਮੇਂ ਉਹ ਕੀਟ ਕੰਟਰੋਲ ਨਹੀਂ ਕਰਦੇ, ਉਹ ਨਦੀਨਾਂ ਨੂੰ ਵੀ ਖਾਂਦੇ ਨੇ। ਸੋ ਆਪਾਂ ਨੂੰ ਇਹ ਕੁਦਰਤੀ ਖੇਤੀ ਦੇ ਡਿਜ਼ਾਈਨ ਨੂੰ ਸਮਝੀਏ, ਆਪਣੀ ਸਿਹਤ ਮਜ਼ਬੂਤ ਕਰੀਏ। ਦੁਨੀਆ ਦਾ ਸਭ ਤੋਂ ਅਮੀਰ ਆਦਮੀ ਜੋ ਹੁੰਦਾ ਉਹ ਸਿਹਤਮੰਦ ਵਿਅਕਤੀ ਹੁੰਦਾ ਜੀ।
ਸੋ ਆਪਾਂ ਨੂੰ ਆਪਣਾ ਲੋੜ ਮੁਤਾਬਕ ਫਲ ਵੀ ਪੈਦਾ ਹੋਵੇ ਖੇਤਾਂ 'ਚ। ਜਿਵੇਂ ਦੇਖੋ, ਆਹ ਚੀਕੂ ਛੋਟੇ ਲੱਗੇ ਹੋਏ ਨੇ, ਆ ਵੱਡੇ ਨੇ, ਇਸ ਤਰ੍ਹਾਂ ਮਤਲਬ ਛੋਟੇ ਬੂਟਿਆਂ ਨੂੰ ਵੀ ਫਲ ਲੱਗਦਾ ਰਹਿੰਦਾ। ਸੋ ਕੁਦਰਤੀ ਖੇਤੀ ਵਿੱਚ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਆਉਂਦੀ, ਆਪਾਂ ਨੂੰ ਲੱਗਦਾ ਹੀ ਹੈ ਵੀ ਖੇਤੀ ਜਿਵੇਂ ਜਾਂ ਧਰਤੀ ਸਹੀ ਹੋ ਜਾਂਦੀ, ਫਿਰ ਦੋ ਦੋ ਤਰ੍ਹਾਂ ਦੀਆਂ ਫਸਲਾਂ ਪੈਦਾ ਹੁੰਦੀਆਂ। ਜਿਵੇਂ ਆਹ ਬਾਥੂ ਮੈਂ ਆਪ ਜੀ ਨੂੰ ਸਾਂਝਾ ਕਰਦਾ, ਇਹ ਗਰਮੀਆਂ ਦੀ ਫਸਲ ਹੈ ਜੀ, ਪਰ ਇਹ ਹੁਣ ਕੁਦਰਤੀ ਖੇਤੀ ਹੋਣ ਕਰਕੇ ਸਿਆਲਾਂ ਦੇ ਵਿੱਚ ਵੀ ਪੈਦਾ ਹੋਣ ਲੱਗ ਗਿਆ ਤੇ ਧਰਤੀ 'ਚ ਬਦਲਾਅ ਆ ਜਾਂਦਾ ਜੀ। ਸੋ ਆਪਾਂ ਨੂੰ ਆਪਣੇ ਖੇਤੀ ਮਾਡਲ ਨੂੰ ਸੁਧਾਰਨਾ ਹੋਊਗਾ, ਆਪਣੀ ਖੇਤੀ ਨੂੰ ਰੁੱਖਾਂ ਨਾਲ ਜੋੜਨਾ ਹੋਊ, ਪੰਛੀਆਂ ਨਾਲ ਵੀ ਜੋੜਨਾ ਹੋਊਗਾ। ਤੇ ਸਾਡੇ ਮਤਲਬ ਹਰ ਸਮੇਂ ਕੁਦਰਤੀ ਖੇਤੀ ਹੋਣ ਕਰਕੇ ਪੰਛੀਆਂ ਦੀ ਆਵਾਜਾਈ ਬਣੀ ਰਹਿੰਦੀ ਆ ਤੇ ਮਾਹੌਲ ਜਾਣੀ ਵਾਤਾਵਰਨ ਸ਼ੁੱਧ ਆ, ਤੁਸੀਂ ਬਿਮਾਰ ਨਹੀਂ ਹੋਵੋਗੇ ਜੀ। ਸੋ ਆਪਣੇ ਆਪ ਨੂੰ ਜੇ ਬਿਮਾਰੀਆਂ ਤੋਂ ਬਚਾਉਣਾ, ਤੁਸੀਂ ਚਾਹੁੰਦੇ ਹੋ ਵੀ ਤਾਕਤਵਰ ਸਿਹਤਮੰਦ ਬਣੀਏ, ਸੋ ਸਭ ਤੋਂ ਸੌਖੀ ਤੇ ਸਸਤੀ ਖੇਤੀ ਹੈ ਜੀ ਕੁਦਰਤੀ ਖੇਤੀ। ਇਹਦੇ ਨਾਲ ਜੁੜੀਏ, ਆਪਣੇ ਵਾਤਾਵਰਨ ਨੂੰ ਸੋਹਣਾ ਬਣਾਈਏ ਤੇ ਜਦੋਂ ਵਾਤਾਵਰਨ ਸੋਹਣਾ ਹੋ ਗਿਆ, ਆਪਣੀ ਸਿਹਤ ਵਧੀਆ ਹੋ ਗਈ, ਫਿਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਿਹਤਮੰਦ ਵਿਅਕਤੀ ਸਭ ਤੋਂ ਅਮੀਰ ਵਿਅਕਤੀ ਹੁੰਦਾ ਜੀ, ਕਿਉਂਕਿ ਉਹਦੇ ਕੋਲ ਸ਼ੁੱਧ ਹਵਾ, ਸ਼ੁੱਧ ਭੋਜਨ ਤੇ ਚੰਗੀ ਸਿਹਤ ਹੁੰਦੀ ਆ। ਸੋ ਇਸ ਲਈ ਆਪਣੇ ਇਹ ਖੇਤੀ ਨਾਲ ਜੁੜੀਏ, ਪੰਜਾਬ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਈਏ ਤੇ ਆਪਣਾ ਫਰਜ਼ ਨਿਭਾਈਏ, ਤਾਂ ਕਿ ਆਪਾਂ ਮਾਣ ਨਾਲ ਕਹਿ ਸਕੀਏ ਵੀ ਸਾਡੀ ਖੇਤੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਸਿਧਾਂਤ ਨਾਲ ਜੁੜ ਚੁੱਕੀ ਹੈ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।